ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਗੁਰਸੇਵਕ ਸਿੰਘ ਦੇ ਕੋਲ। ਅੱਜ ਦੋਸਤੋ ਇਸ ਘਰੋਂ ਤੁਹਾਨੂੰ ਇੱਕ ਵਹਿੜ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਸਵਾਈ ਵਹਿੜ ਆ। ਪੂਰੀ ਡਿਟੇਲ ਜਿਹੜੀ ਇਨਫੋਰਮੇਸ਼ਨ ਆਪਾਂ ਵੀਰ ਗੁਰਸੇਵਕ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇੱਕ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਬਿਨ ਬੱਚੇ ਤੋਂ ਵਹਿੜ ਆ, ਉਹ ਵੀ ਪੂਰੀ ਇਨਫੋਰਮੇਸ਼ਨ ਜਿਹੜੀ ਆ ਵੀਰ ਗੁਰਸੇਵਕ ਦੇ ਨਾਲ ਆਪਾਂ ਗੱਲਬਾਤ ਕਰਕੇ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਅੱਜ ਦੋਸਤੋ ਆਪਾਂ ਅਠਾਰਾਂ ਮਈ ਨੂੰ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਸ਼ਾਮ ਦੇ ਕੋਈ ਦੋਸਤੋ ਸਾਢੇ ਚਾਰ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਆ ਜੀ। ਬਾਕੀ ਪਸ਼ੂ ਜਿਹੜੇ ਦੋਸਤੋ ਆਪਦੀ ਘਰੇ ਵਿਜ਼ਿਟ ਕਰਕੇ ਜਿੰਨਾ ਦੱਸਿਆ ਜਾਂਦਾ ਮਿਲਕ ਦੁੱਧ ਬੌਲੇ ਦੇ ਵਿੱਚ, ਓਨੀ ਤਸੱਲੀ ਜਿਹੜੀ ਆ ਘਰ ਪਹੁੰਚ ਕੇ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਸੇਵਕ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਇਸ ਵੈੜ ਦੀ, ਕੀ ਡਿਟੇਲ ਆ। ਦੋ ਵੈੜਾਂ ਜਿਹੜੀਆਂ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ, ਦੋਵਾਂ ਦੀ ਇਨਫੋਰਮੇਸ਼ਨ ਲੈ ਲੈਂਦੇ ਹਾਂ। ਆ ਜਾਓ ਵੀਰ ਗੁਰਸੇਵਕ। ਸਭ ਤੋਂ ਪਹਿਲਾਂ ਵੀਰ ਗੁਰਸੇਵਕ, ਕੀ ਹਾਲ ਚਾਲ ਬਾਈ?
ਬਾ ਵਧੀਆ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਵੀਰ।
ਹੋਰ ਸੰਧੂ ਸਾਹਿਬ ਕੀ ਹਾਲ ਚਾਲ ਜੀ?
ਬਹੁਤ ਵਧੀਆ ਭਰਾ, ਚੰਗੇ ਆ।
ਚਲੋ ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਹਾਂ ਗੁਰਸੇਵਕ ਵੀਰੇ, ਪਸ਼ੂ ਅੱਜ ਵੀ ਦੋ ਵਿਕਾਊ ਆਪਣੇ ਕੋਲ ਵਹਿੜਾਂ ਆ ਗਈਆਂ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ।
ਇੱਕ ਤਾਂ ਬਿਲਕੁਲ ਤਾਜ਼ੀ ਸੂਈ ਆ ਬੱਚਾ ਨਾਲ, ਤੇ ਦੂਜੀ ਵਹਿੜ ਦੀ ਵੀਰ ਜੀ ਕੀ ਇਨਫੋਰਮੇਸ਼ਨ ਆ?
ਇਹਨੂੰ ਆ ਜਿਹੜੀ ਅੱਜ ਵੀਰ ਜੀ ਤਾਜੀ ਸੂਈ ਨੂੰ ਚੌਥਾ ਕੁ ਦਿਨ ਹੋਇਆ ਸੂਈ ਨੂੰ ਅੱਜ, ਪੰਦਰਾਂ ਤਰੀਕ ਦੀ ਸੂਈ ਆ।
ਚੌਥਾ ਕੁ ਦਿਨ, ਪੰਦਰਾਂ ਤਰੀਕ ਦੀ ਆ, ਅੱਜ ਚੌਥਾ ਦਿਨ ਆ, ਅਠਾਰਾਂ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਪਹਿਲੇ ਨੰਬਰ ਤੇ ਵੀਰ ਗੁਰਸੇਵਕ ਜਿਹੜੀ ਇਹ ਵਹਿੜ ਆ ਵੀਰ, ਚੌਥਾ ਦਿਨ ਅੱਜ, ਬੱਚਾ ਥੱਲੇ ਵੱਛੀ ਆ ਗਈ, ਵੱਛੀ ਆ, ਠੀਕ ਆ।
ਹਾਂਜੀ ਹਾਂਜੀ। ਬੱਚੀ ਬਹੁਤ ਟੌਪ ਦੀ ਬੱਚੀ ਹੈ ਇਹਦਾ।
ਥੱਲੇ ਬੱਚਾ ਜਿਹੜਾ ਦੋਸਤੋ ਫੀਮੇਲ ਕਾਫ ਆ, ਠੀਕ ਆ, ਵੱਛੀ ਆ। ਆਹ ਤੁਸੀਂ ਵੇਖ ਸਕਦੇ ਨਾੜੂ ਬੱਚੇ ਦੇ ਨਾਲ ਆ। ਤੇ ਅੱਜ ਤੀਜਾ ਚੌਥਾ ਚੌਥਾ ਕੁ ਦਿਨ ਜਿਹੜਾ ਸੂਈ ਨੂੰ ਹੋ ਗਿਆ, ਠੀਕ ਆ।
ਚੌਥਾ ਦਿਨ ਹੋ ਗਿਆ।
ਤੇ ਆਹ ਦੇਖੋ ਜੀ, ਆਹ ਥਣ ਲੇਵਾ, ਥਣ ਤੁਹਾਨੂੰ ਬਹੁਤ ਵਧੀਆ ਚੰਗਾ ਸਪੇਸ ਤੇ ਆ। ਤੇ ਆਹ ਜਿਹੜਾ ਹਵਾਨਾ ਤੁਸੀਂ ਬੈਕ ਸਾਈਡ ਤੋਂ ਵੀ ਚੈੱਕ ਕਰੋ, ਆਹ ਦੇਖੋ ਜੀ, ਠੀਕ ਆ। ਗੁਰਸੇਵਕ ਵੀਰੇ, ਕਿੰਨਾ ਕੁ ਹੁਣ ਬੌਲਾ ਫਿਰ ਕਿੰਨਾ ਕੁ?
ਇਹ ਬੋਲਾ ਵੀਰ ਜੀ ਇਹਦੇ ਥੱਲੇ ਮੰਨ ਕੇ ਚੱਲੋ ਤੁਸੀਂ ਪੰਦਰਾਂ ਸੋਲਾਂ ਲੀਟਰ ਹੋ ਸਕਦਾ।
ਪੰਦਰਾਂ ਸੋਲਾਂ ਲੀਟਰ।
ਹਾਂਜੀ,
ਵੀ ਜਿਹੜਾ ਆਪਾਂ ਚਵਾਵਾਂਗੇ ਪੰਦਰਾਂ ਸੋਲਾਂ ਲੀਟਰ ਹੈਗਾ
ਚੌਦਾਂ ਲੀਟਰ ਮੰਨ ਕੇ ਚੱਲੇ ਕੋਈ ਵੀਰ।
ਵੀ ਚੌਦਾਂ ਲੀਟਰ।
ਹਾਂਜੀ, ਹੋ ਹੋਣ ਨੂੰ ਪੰਦਰਾਂ ਵੀ ਸੋਲਾਂ ਵੀ ਹੋ ਸਕਦਾ ਵਾ, ਐਵੇਂ ਆਪਾਂ ਝੂਠ ਨਹੀਂ ਮਾਰਨਾ।
ਹਾਂਜੀ
ਨਾ ਥੋੜਾ ਜਿੱਦਾਂ ਨਾ ਵੀ ਜਿੱਦਣ ਆਈ ਸੀ ਨਾ ਆਪਣੇ ਕੋਲ, ਥੋੜਾ ਇਹਦਾ ਉੱਪਰ ਆਇਆ ਕਰ ਗਈ ਘੋੜੀ ਦਾ ਕਰਕੇ, ਡਰ ਗਈ ਥੋੜਾ ਕੁ।
ਹਾਂਜੀ। ਅੱਛਾ, ਘੋੜੀ ਰੱਖੀ ਨਾਲ ਹੀ ਆਪਾਂ,
ਹਾਂਜੀ, ਘੋੜੀ ਦਾ ਕਰਕੇ। ਤੇ ਚਲੋ ਬਾਕੀ ਤੇ ਹੁਣ ਚੌਥਾ ਕੁ ਦਿਨ ਆਇਆ ਸਹੀ ਨਾ।
ਠੀਕ ਆ। ਚੌਥਾ ਦਿਨ ਭਰਾਵੋ ਅੱਜ ਸੂਈ ਨੂੰ ਆ, ਤੇ ਆਹ ਥਣ ਲੇਵੇ ਦੀ ਕੁਆਲਿਟੀ ਆ, ਠੀਕ ਆ, ਠੀਕ ਆ ਜੀ।
ਆਦੀ ਤਸੱਲੀ ਕਰਕੇ ਖੜੇ ਮੇਰਾ ਵੀਰ, ਐਵੇਂ ਆਪਾਂ ਕਿਲੋ ਘੱਟ ਹੀ ਦੱਸਾਂਗੇ ਅਗਲੇ ਨੂੰ। ਬਾਕੀ ਲੇਵੇ ਭਾਂਡੇ ਦੇ ਵਿੱਚ ਸੰਧੂ ਸਾਹਿਬ ਤੁਹਾਨੂੰ ਪਤਾ ਲੱਗ ਹੀ ਜਾਣਾ।
ਆਹ ਦੇਖੋ ਜੀ, ਬਾਕੀ ਥਣ ਲੇਵਾ ਜਿਹੜਾ ਦੋਸਤੋ ਕਾਫੀ ਸੋਹਣਾ, ਜਿਹੜਾ ਵੀਰ ਘਰੇ ਪਹੁੰਚ ਕਰੂਗਾ ਦੇਖੋਗੇ ਤੁਸੀਂ ਸੋਹਣਾ ਬਣਾ ਥਣਾ ਹੈਗਾ ਵੈੜ ਦੇ ਕੋਲ। ਤੇ ਬੱਚਾ ਥੱਲੇ ਫੀਮੇਲ ਕਾਫ ਆ। ਵੀਰ ਕਹਿੰਦਾ ਵੀ ਪੰਦਰਾਂ ਸੋਲਾਂ ਹੋਵੇ, ਬਾਕੀ ਜਿਹੜਾ ਚੌਦਾਂ ਕਿਲੋ ਤੁਸੀਂ ਬੌਲੇ ਦੇ ਵਿੱਚ ਚਵਾਈ ਜਿਹੜੀ ਆ ਉਹ ਘਰ ਪਹੁੰਚ ਕੇ ਕਰ ਸਕਦੇ ਹੋ। ਆਹ ਜਿਹੜਾ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਆ, ਆਹ ਥਣ ਵੇਖੋ ਜੀ, ਕੁਆਲਿਟੀ ਵੇਖੋ ਥਣ ਦੀ।
ਆਹ ਕਰੋ ਚੈੱਕ ਜੀ, ਠੀਕ ਆ। ਮੋਟਾ ਗੁੱਲ ਥਣ ਆ। ਤੇ ਵੀਰ ਨੂੰ ਕਹਿੰਦੇ ਆਪਾਂ ਗੁਰਸੇਵਕ ਨੂੰ ਵੀ ਖੋਲ ਕੇ ਤੋਰ ਕੇ ਦਿਖਾਈਏ। ਵੀਰ ਗੁਰਸੇਵਕ ਵੀਰੇ ਤੋਰ ਦੋ, ਲੰਮਾ ਤੋਰ ਦੋ ਇੱਧਰ, ਠੀਕ ਆ। ਬਾਕੀ ਨਿੱਗਰ ਵੈੜ ਹੈ ਭਰਾਵੋ, ਠੀਕ ਆ। ਤੇ ਭਰਵਾਂ ਪਿੰਡਾ ਬਿਲਕੁਲ ਰਾਜੀ ਆ। ਤੇ ਆਹ ਕਰੋ ਮਾੜਾ ਚੈੱਕ ਜਾ ਥਣ ਲੇਵਾ, ਆਹ ਦੇਖੋ ਵੀ, ਠੀਕ ਆ ਜੀ, ਬਹੁਤ ਵਧੀਆ ਜੀ। ਬਾਕੀ ਕੋਈ ਵੀਰ ਆਪਦੀ ਤਸੱਲੀ ਦੇ ਲਈ ਦੋ ਟਾਈਮ ਦੀ ਚਵਾਈ ਕਰ ਸਕਦਾ ਘਰ ਪਹੁੰਚ ਕੇ, ਕੋਈ ਵੀਰ ਤਿੰਨ ਡੰਗ ਦੀ ਚਵਾਈ ਕਰ ਸਕਦਾ। ਸਮੇਂ ਚੋਂ ਸਮਾਂ ਜਿਹੜਾ ਭਰਾਵੋ ਤੁਸੀਂ ਕੱਢਣਾ, ਠੀਕ ਆ। ਜਿੰਨੀ ਥੱਲੇ ਦੱਸੀ ਜਾਂਦੀ ਹੈ ਚਵਾਈ, ਉਹਨੂੰ ਵੈਰੀਫਾਈ ਜਿਹੜਾ ਤੁਸੀਂ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਵੈੜ ਚੰਗੀ ਖਾਸੀ ਆ, ਬਾਕੀ ਵਿਖਾਲਾ ਵੀ ਚੰਗਾ ਹੈਗਾ। ਤੇ ਵਿਖਾਲੇ ਦੇ ਨਾਲ ਨਾਲ ਜਿਹੜਾ ਦੋਸਤੋ ਤੁਸੀਂ ਚਵਾਈ ਜਿੰਨੀ ਦੱਸੀ ਗਈ ਆ ਉਹ ਨਹੀਂ ਕਰ ਵੀ ਸਕਦੇ ਹੋ, ਠੀਕ ਆ। ਬਾਕੀ ਰੇਟ ਭਾਅ ਪੜਤਾ ਕੀ ਰਹੂਗਾ ਉਹ ਵੀਰ ਸੇਵਕ ਦੇ ਨਾਲ ਗੱਲਬਾਤ ਆਪਾਂ ਕਰ ਲੈਂਦੇ ਹਾਂ। ਆਹ ਦੇਖੋ ਜੀ, ਠੀਕ ਆ। ਅੱਛਾ ਵੀਰ ਸੇਵਕ, ਕਿੰਨੀ ਕੁ ਡਿਮਾਂਡ ਭਰਾ ਦੀ ਕੀਤੀ ਫਿਰ?
ਮਾਣ ਵੇਖ ਲਓ ਸੰਧੂ ਸਾਹਿਬ ਜਿੰਨੇ ਦੀ ਹੈਗੀ ਆ,
ਹਾਂ ਦੱਸੋ ਫਿਰ ਜੀ।
ਤੁਸੀਂ ਵੇਖ ਲਓ ਅੱਜ ਥੱਲੇ ਵੇਖ ਲਓ, ਧਾਰਾਂ ਧੁਰਾਂ ਮਾਰ ਕੇ ਵਿਖਾ ਦਈਏ ਜੇ
ਹੈਂ, ਧਾਰਾਂ ਮਾਰ ਕੇ ਦਿਖਾ ਦਿਓ, ਕੋਈ ਗੱਲ ਨਹੀਂ।
ਥੋੜਾ ਨਾ ਮਾੜਾ ਜਿਹਾ ਕਰਦੀ ਤੇ ਡਰਦੀ ਜੀ ਆ ਥੋੜਾ ਘੁੱਟ
ਆਹ ਦੇਖੋ ਜੀ,
ਸਰਕਾਰ ਦੇ ਥਾਂ।
ਠੀਕ ਹੈ ਜੀ।
ਬਾਕੀ ਵੀਰ ਜੀ ਤੁਹਾਨੂੰ ਦੱਸਿਆ ਵੀ ਇਹ ਥੋੜਾ ਘੋੜੀ ਦਾ ਕਰਕੇ ਥੋੜੀ ਕੁ ਡਰੀ ਵੱਛੀ, ਉਹਦਾ ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਦੀ ਚਵਾਈ ਕਰੋ, ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ।
ਅੱਛਾ ਜੀ, ਹਾਂ, ਬਲਕਿ ਨਿਆਣਾ ਜੂਟ ਰੱਸੀ ਪਾਉਣੀ ਪਾ ਪਾ ਲਓ।
ਹਾਂਜੀ ਹਾਂਜੀ।
ਤੇ ਵੀਰ ਸੇਵਕਾਂ ਦਾ ਵੀ ਜਿਹੜਾ ਦੋਸਤੋ ਰੱਸੀ ਨਿਆਣਾ ਜੂਟ ਤੁਸੀਂ ਪਾ ਸਕਦੇ ਹੋ, ਠੀਕ ਆ। ਮੋਸਟਲੀ ਆਪਾਂ ਪਾ ਲੈਂਦੇ ਆ ਵਹਿੜਾਂ ਦੇ ਵਿੱਚ ਜੇਕਰ ਆਪਾਂ ਦੇਖੀਏ। ਤੇ ਆਹ ਵਹਿੜ ਹੈ ਵੀਰ ਦੇ ਕੋਲੇ। ਬਾਕੀ ਰੇਟ ਆਪਾਂ ਕਨਫਰਮ ਕਰਾ ਦਿੰਦੇ ਆ ਪੁੱਛ ਕੇ ਕਿੰਨੇ ਕੁ ਤੱਕ ਜਿਹੜੀ ਦੇ ਲਏ ਆ। ਹਾਂਜੀ ਗੁਰਸੇਵਕ ਬਾਈ, ਹਾਂ ਨਾ ਕੀ ਹਿਸਾਬ ਕਿਤਾਬ?
ਹਾਂ ਨਾ ਵੀਰ ਜੀ, ਭਾਵੇਂ ਮੁੱਲ ਜਿੰਨਾ ਮਰਜ਼ੀ ਕਰਾਈ ਜਾਓ, ਭਾਵੇਂ ਪੈਂਹਠ ਕਰਾਈ ਜਾਓ, ਭਾਵੇਂ ਸੱਠ ਕਰਾਈ ਜਾਓ, ਹਾਂ ਨਾ ਵੀਰ ਜੀ ਆਪਾਂ ਪਚਵੰਜਾ ਹਜ਼ਾਰ ਦੇ ਵਿੱਚ ਛੋੜ ਕਰਾਂਗੇ।
ਹਾਂਜੀ, ਹੂੰ ਪਚਵੰਜਾ ਹਜ਼ਾਰ ਦੇ ਵਿੱਚੋਂ, ਠੀਕ ਆ।
ਹਾਂਜੀ ਹਾਂਜੀ। ਬੇਨਤੀ ਇੱਕ ਇਹ ਆ, ਮੇਰਾ ਵੀਰ ਜਿੰਨੇ ਵੀ ਫੋਨ ਲਾਉਣਾ ਵਾ ਆਪਦੀ ਸਾਰੀ ਵੀਡੀਓ ਵੇਖ ਕੇ ਫਿਰ ਫੋਨ ਲਾਵੇ।
ਹੂੰ
ਕੋਈ ਏਡੀ ਆਪਾਂ ਨੂੰ ਛੇਤੀ ਨਹੀਂ ਹੈਗੀ ਵੀ ਨਾ ਵਿਕੂਗੀ, ਕੋਈ ਚੱਕਰ ਨਹੀਂ, ਆਪਾਂ ਘਰੇ ਦੁੱਧ ਵੀ ਪਾ ਪਾ ਲਾਂਗੇ, ਕੋਈ ਚੱਕਰ ਨਹੀਂ। ਕਈ ਵੀਰ ਹੁੰਦੇ ਆ ਵੀ ਪੈਂਤੀ ਹਜ਼ਾਰ ਲੈ ਲਓ, ਚਾਲੀ ਹਜ਼ਾਰ ਲੈ ਲਓ, ਤੇ ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ, ਹੂੰ ਹੂੰ ਠੀਕ ਹੈ।
ਬਾਕੀ ਜਿਹੜੇ ਮੇਰੇ ਵੀਰ ਨੇ ਥਣਾਂ ਦੀ ਆਪਣੀ ਗਰੰਟੀ ਹੋਊਗੀ, ਚਵਾਈ ਦੀ ਦੁੱਧ ਆਪਾਂ ਚੌਦਾਂ ਲੀਟਰ ਆਪਦੇ ਇੱਥੇ ਲੀਟਰ ਮਾਰ ਕੇ ਖੜੇ ਮੇਰੇ ਘਰ।
ਹੂੰ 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 ਬਿਲਕੁਲ।
ਹਾਂਜੀ।
ਸੋ ਬਾਕੀ ਜਿਹੜਾ ਦੋਸਤੋ ਜਿੰਨਾ ਦੁੱਧ ਦੱਸਿਆ ਗਿਆ ਉਹਦੀ ਚਵਾਈ ਤੁਸੀਂ ਕਰ ਸਕਦੇ ਹੋ ਘਰ ਪਹੁੰਚ ਕੇ, ਠੀਕ ਆ। ਵੈੜ ਚੰਗੀ ਓਵਰਆਲ ਸਾਰੀ ਵੈੜ ਚੰਗੀ ਆ। ਇਸ ਤੋਂ ਬਾਅਦ ਬਾਈ ਅੱਗੇ ਜਿਹੜੀ ਦੂਜੇ ਨੰਬਰ ਤੇ ਵੈੜ ਦੀ ਕੀ ਡਿਟੇਲ ਆ ਜੀ?
ਇਹ ਆੜੀ ਵੀਰ ਜੀ, ਇਹ ਵੇਖ ਲਓ, ਬਾਈ ਤਰੀਕ ਦੀ ਸੂਈ ਨੇ ਬੱਚਾ ਮਰਿਆ ਦਿੱਤਾ ਜੀ।
ਬੱਚਾ ਮਰਿਆ ਜੀ।
ਹਾਂਜੀ
ਠੀਕ ਆ। ਬਾਈ ਅਪ੍ਰੈਲ ਦੀ ਸੂਈ ਆ।
ਹਾਂਜੀ, ਆ ਮਗਰਲੀ ਬਾਈ ਦੀ ਆ, ਬਾਈ ਨੂੰ ਮਹੀਨਾ ਹੋ ਜਾਣਾ ਇਹਨੂੰ, ਤੇ ਬੱਚਾ ਇਹਨੇ ਦਿੱਤਾ ਜੇ ਮਰਿਆ, ਜੇਰ ਇਹਨੇ ਪ੍ਰੋਪਰ ਆਪ ਪਾਈ ਜੋ।
ਹਾਂ ਹਾਂ। ਅੱਛਾ। ਹੂੰ
ਠੀਕ ਹੈ ਜੀ, ਵੀਡੀਓ ਆਪਣੇ ਕੋਲ ਸਾਰੀ ਇਹਦੀ ਬਣੀ ਪਈ ਆ।
ਹੂੰ
ਚਲੋ ਆਪਾਂ ਨੂੰ ਤਾਂ ਬੜੀ ਮਹਿੰਗੀ ਪਈ ਇਹ ਵੀਰ ਜੀ।
ਹੂੰ
ਦੁੱਧ ਹੋਊਗਾ ਇਹਦੇ ਥੱਲੇ ਸੱਤ ਕੁ ਲੀਟਰ, ਵਿੱਚੋਂ ਇਹਨੂੰ ਬੁਖਾਰ ਬਖੂਰ ਚੜ ਗਿਆ ਸੀ, ਤੇ ਚਲੋ ਹੁਣ ਸੈੱਟ ਹੋਈ ਤੇ ਮੈਂ ਚਲੋ ਆਪਾਂ ਦੇ ਦਈਏ ਪਰੇ।
ਹੂੰ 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 ਠੀਕ ਹੈ।
ਹਾਂਜੀ
ਤੇ ਆਹ ਬਾਈ ਮਈ ਨੂੰ ਮਤਲਬ ਕਿ ਮਹੀਨਾ ਹੋ ਗਿਆ ਪੂਰਾ ਇਹਨੂੰ।
ਹਾਂਜੀ, ਬਾਕੀ ਸੀਲ ਠੰਡੀ ਆ, ਜਿੱਦਾਂ ਮਰਜ਼ੀ ਇਹਨੂੰ ਚੋਈ ਜਾਓ, ਕੋਈ ਚੱਕਰ ਨਹੀਂ।
ਹਾਂ ਹਾਂ।
ਉਹ ਤਾਂ ਤੁਹਾਨੂੰ ਕਰੋਗੇ, ਦਵਾਈ ਦਵਾਈ ਦੇ ਗਿਆ ਡਾਕਟਰ ਸਾਹਿਬ।
ਠੀਕ ਆ ਜੀ।
ਹਾਂਜੀ,
ਤੇ ਖੋਲ ਕੇ ਤੋਰ ਦੋ ਵੀਰੇ ਇਹਨੂੰ ਵੀ। ਦੁੱਧ ਜਿਹੜਾ ਦੋਸਤੋ ਸੱਤ ਕੁ ਦਰਮਿਆਨ ਜਿਹੜਾ ਹੈਗਾ ਦੁੱਧ, ਛੇ ਸੱਤ ਸੱਤ ਦਰਮਿਆਨ ਜਿਹੜਾ ਬਿਲਕੁਲ ਇਹਦੇ ਥੱਲੇ ਕੋਈ ਵੀਰ ਚਵਾਈ ਕਰ ਸਕਦਾ। ਬਾਈ ਅਪ੍ਰੈਲ ਨੂੰ ਜਿਹੜੀ ਦੋਸਤੋ ਸੂਈ ਸੀਗੀ, ਠੀਕ ਆ, ਬਾਈ ਮਈ ਨੂੰ ਬਿਲਕੁਲ ਜਿਹੜਾ ਮਹੀਨਾ ਹੋ ਜਾਊਗਾ। ਤੇ ਬਿਨ ਬੱਚੇ ਤੋਂ ਵੀਡੀਓ ਵੀਰ ਦੇ ਕੋਲ ਹੈਗੀ, ਕਿਸੇ ਵੀਰ ਨੇ ਸੌਦਾ ਕਰਕੇ WhatsApp ਤੇ ਮੰਗਾਉਣੀ ਹੈ।
ਵੀਡੀਓ ਆਪਣੇ ਕੋਲ ਬਣੀ ਆ
ਤੇ ਬੱਚਾ ਜਿਹੜਾ ਦੋਸਤੋ ਉਹ ਡੈੱਡ ਦਿੱਤਾ ਸੀਗਾ। ਸੋ ਵੀਡੀਓ ਦੇ ਵਿੱਚ ਤੁਸੀਂ ਜਿਹੜਾ ਉਹ ਵੀ ਕਨਫਰਮ ਕਰ ਸਕਦੇ ਹੋ, ਬੱਚਾ ਜਿਹੜਾ ਡੈੱਡ ਸੀਗਾ, ਠੀਕ ਹੈ ਜੀ। ਤੇ ਦੁੱਧ ਜਿਹੜਾ ਥੱਲੇ ਫਿਲਹਾਲ ਛੇ ਸੱਤ ਛੇ ਸੱਤ ਦੁੱਧ ਬਿਲਕੁਲ ਇਹਦੇ ਥੱਲੇ ਹੁਣ ਹੈਗਾ ਮੌਕੇ ਤੇ, ਠੀਕ ਆ, ਮੌਜੂਦ। ਤੇ ਅੱਛਾ ਸੇਵਕ ਵੀਰੇ, ਤਾਜ਼ੀਆਂ ਜੀ ਆਉਂਦੀ ਹੈ, ਚਲੋ ਇੱਕ ਮੰਥ ਦਾ ਸਮਾਂ ਹੋ ਗਿਆ।
ਵੀਰ ਜੀ। ਮੇਰੀ ਭਲਾ ਕੀ ਗੱਲ ਆ, ਬੇਨਤੀ ਇਹ ਆ, ਤਾਜ਼ੀਆਂ ਦੇ ਵਿੱਚ ਆਉਂਦੀ ਆ, ਜਿਹਨੇ ਲੈਣੀ ਆਪਦੀ ਵੀਰ ਸਮਝ ਕਰਕੇ ਲਵੇ।
ਬਿਲਕੁਲ।
ਬਾਕੀ ਵੇਚਣੀ ਹੋਏ ਉਹ ਜਾਂ ਭਾਵੇਂ ਕੋਈ ਬੱਚਾ ਖਿਲਾਰ ਕੇ ਵੇਚਦੇ, ਆਪਾਂ ਨਾ ਇਹੋ ਜਿਹਾ ਕੰਮ ਕੀਤਾ। ਤੇ ਤੁਹਾਨੂੰ ਅੱਗੇ ਵੀ ਬੇਨਤੀ ਇਹੋ ਕਰਦੇ ਆ ਵੀ ਵੀਰ ਜੀ ਨਾ ਆਪਾਂ ਇਹ ਕੰਮ ਕਰਨਾ ਤੇ ਨਾ ਕਰਦੇ ਹੀ।
ਹਾਂ ਬਿਲਕੁਲ।
ਵੀਡੀਓ ਆਪਣੇ ਕੋਲ ਪਈ ਆ, ਉਦਾਂ ਹੀ ਤਰੀਕ ਵਾਰ ਸਾਰਾ ਕੁਝ ਬੋਲਿਆ ਆਪਾਂ ਜਿੱਦਣ ਇਹ ਸੂਈ ਆ।
ਹੂੰ ਹੂੰ
ਠੀਕ ਹੈ ਜੀ, ਮਹੀਨਾ ਵੀ ਆ ਬਾਈ ਤਰੀਕ ਨੂੰ ਮਹੀਨਾ ਹੋ ਜਾਣਾ ਵਾ।
ਹੂੰ ਤੇ ਲੈਣ ਦੇਣ ਲੈਣ ਦੇਣ ਕੀ ਹੈ ਫਾਈਨਲੀ ਜੀ?
ਠੀਕ ਹੈ ਜੀ, ਦੁੱਧ ਦੇ ਥੱਲੇ ਸੱਤ ਕਿਲੋ। ਲੈਣ ਦੇਣ ਵੀਰ ਜੀ ਵੇਖ ਲਓ ਜਿੰਨੇ ਕੁ ਦੀ ਹੈਗੀ, ਮੰਨ ਲਓ ਤੋਕੜਾਂ ਦੇ ਭਾਈ ਦੇ ਦਾਂਗੇ ਆਪਾਂ।
ਦੱਸੋ ਫਿਰ, ਛੱਡੋ, ਹੁਕਮ ਕਰੋ ਜੀ।
ਲੈਣ ਦੇਣ ਵਾਲੀ ਗੱਲ ਕਰੀਏ ਤੇ ਐਵੇਂ,
ਆ ਲੈਣ ਦੇਣ ਜਾਂ ਵੀ ਇੱਕ ਬਈ ਹਾਂ ਨਾ ਜਿਹੜੀ ਗੱਲ ਵੀ ਇਹ ਨਹੀਂ ਵੀ ਡਿਮਾਂਡ ਆਪਾਂ ਵੱਧ ਕਰ ਲਈ ਬਾਈ ਦੇ ਘੱਟ ਦੇਣੀ ਵੀ, ਹਾਂ ਨਾ।
ਹਾਂਜੀ, ਲੈਣ ਦੇਣ ਵੀਰ ਜੀ ਇਹਦਾ ਆਪਾਂ ਚੌਵੀ ਹਜ਼ਾਰ ਰੁਪਈਏ ਦੀ ਦੇ ਦਾਂਗੇ, ਵਿੱਚੋਂ ਮਾਨਦਾਨ ਕਰ ਦਾਂਗੇ।
ਚੌਵੀ ਹਜ਼ਾਰ ਦੀ, ਠੀਕ ਆ।
ਹਾਂਜੀ ਹਾਂਜੀ, ਦੁੱਧ ਬਾਕੀ ਤਾਜ਼ੀ ਸੂਈ, ਤੁਹਾਨੂੰ ਪਤਾ ਹੁਣ ਸੇਵਾ ਸੂਈ ਚਾਰ ਦਿਨ ਫੱਟੇ ਕਰਦੇ ਜਾਪੇ ਹੋਏ ਨਾ।
ਬਿਲਕੁਲ ਜੀ।
ਠੀਕ,
ਤੇ ਬਾਕੀ ਧਾਰਾਂ ਧੂਰਾਂ ਇਹਨਾਂ ਬਰਾਬਰ ਚੌਂ ਥਾਂ ਦੀਆਂ।
ਮੈਂ ਨਾ ਵੀਰ ਜੀ ਐਂ ਬਿਲਕੁਲ ਆਪਦੀ ਤਸੱਲੀ ਕਰਕੇ ਖੜੇ ਜਿਹੜੇ ਵੀਰ ਨੇ ਖੜਨੀ ਆ।
ਠੀਕ ਹੈ ਜੀ।
ਠੀਕ ਹੈ ਨਾ।
ਲਓ ਵੀ ਭਰਾਵੋ, ਇਹ ਇਨਫੋਰਮੇਸ਼ਨ ਜਿਹੜੀ ਇਹ ਡਿਟੇਲ ਇਹਨਾਂ ਦੋ ਵਹਿੜਾਂ ਦੀ ਤੇ ਰੇਟ ਭਾਅ ਪੜਤਾ ਆਪਾਂ ਵੀਰ ਤੋਂ ਪੁੱਛ ਲਿਆ, ਸੰਪਰਕ ਕਰ ਸਕਦੇ ਹੋ। ਗੁਰਸੇਵਕ ਬਾਈ, ਨੰਬਰ ਆਪਣੇ ਕੰਟੈਕਟ।
ਇਹ ਨੰਬਰ ਵੀਰ ਜੀ ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ।
ਹਾਂਜੀ ਠੀਕ ਹੈ ਜੀ, ਠੀਕ ਆ।
ਹਾਂਜੀ ਸੰਧੂ ਸਾਹਿਬ।
ਸੋ ਦੋਸਤੋ ਦੋ ਵਹਿੜਾਂ ਸੀ ਅੱਜ ਵੀਰ ਦੇ ਕੋਲ।
ਬਾਕੀ ਜੋ ਇੱਕ ਬੇਨਤੀ ਇਹ ਆ ਵੀਰ ਜੀ, ਜਿਹੜੇ ਵੀਰ ਨੇ ਵੀਡੀਓ ਵੇਖਣੀ ਸਾਰੀ ਇੱਕ ਤੇ ਕੰਪਲੀਟ ਮੇਰਾ ਵੀਰ ਵੇਖਿਆ ਕਰੇ।
ਹਾਂਜੀ।
ਬਾਅਦ ਚੋਂ ਮੰਨ ਲਾ ਵੀ ਕੋਈ ਵੀਰ ਕਹਿੰਦਾ ਵੀ ਆ ਸ਼ਾਰਟ ਪਾ ਦੇ, ਆਹ ਪਾ ਦੇ, ਆਹ ਪਾ ਦੇ, ਉਹਨਾਂ ਆਪਣੇ ਕੋਲ ਟਾਈਮ ਨਹੀਂ ਹੁੰਦਾ। ਮੈਂ ਤੁਹਾਨੂੰ ਸਹੀ ਗੱਲ ਦੱਸੀ, ਭਲਾ ਕੀ ਗੱਲ ਹੈ ਵੀਰ ਜੀ, ਆਪਣਾ ਮਸ਼ੀਨ ਮਸ਼ੀਨ ਦਾ ਕੰਮ ਉਧਰ ਵੀ ਜਾਣਾ ਪੈਂਦਾ।
ਹੂੰ
ਜੋ ਵੀ ਤੁਹਾਨੂੰ ਵਿਖਾਇਆ ਉਹ ਕੁਝ ਹੀ ਇੱਥੇ ਆਣ ਕੇ ਨਿਕਲੂਗਾ, ਜੇ ਕੋਈ ਘੱਟ ਵੱਧ ਵੀ ਨਿਕਲੂਗਾ ਆਪਾਂ ਖਰਚਾ ਦੇਣਦਾਰ ਹੋਵਾਂਗੇ ਬੰਦਿਆਂ ਦਾ।
ਹੂੰ ਬਿਲਕੁਲ।
ਠੀਕ ਨਹੀਂ? ਕਈ ਵੀਰ ਆਂਦੇ ਵੀ ਇੰਨਾ ਆ ਨਹੀਂ, ਆਹ ਵੀਡੀਓ ਪਾ ਦੇ, ਦੁਬਾਰਾ ਧਾਰਾ ਮਾਰ ਕੇ ਵੀਡੀਓ ਪਾ ਦੇ। ਠੀਕ ਤੇ ਨਹੀਂ ਵੀਰ ਜੀ? ਜਿਹੜੀ ਆਪਾਂ ਜੋ ਵੀਡੀਓ ਦੱਸਿਆ ਉਹ ਕੁਝ ਹੀ ਨਿਕਲੂਗਾ।
ਸੋ ਦੋਸਤੋ, ਹਰ ਵਾਰ ਦੀ ਤਰ੍ਹਾਂ ਜਿੰਨਾ ਦੱਸਿਆ ਜਾਂਦਾ ਇਸ ਘਰੋਂ ਬਾਬੇ ਸੇਵਕ ਤੋਂ ਜੋ ਵੀ ਦੱਸਿਆ ਜਾਂਦਾ ਉਹ ਬਿਲਕੁਲ ਉਹੋ ਜਿਹੀ ਨਿਕਲਦੀ ਆ। ਉਹਨੂੰ ਵੈਰੀਫਾਈ ਕਰਨਾ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡਾ ਹੱਕ ਬਣਦਾ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ। ਸੋ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।